ਲਓ ਵੀ ਬੇਲੀਓ, ਰਾਜਸਥਾਨ ਦਾ ਤੁਹਾਨੂੰ ਮੋਘਾ ਦਿਖਾਉਣਾ ਤੇ ਪਾਣੀ ਚੈੱਕ ਕਰੋ। ਇਸ ਵਕਤ ਆਪਾਂ ਪੰਜਾਬ ਤੇ ਜਿਹੜਾ ਪਾਕਿਸਤਾਨ ਦਾ ਬਾਰਡਰ ਆ, ਉਹਦੇ ਬਿਲਕੁਲ ਆਪਾਂ ਕੋਲੇ ਖੜੇ ਆ। ਪਿੰਡ ਹੈਗਾ ਹਿੰਦੂ ਮਮਦੋਟ, ਹਿੰਦੂ ਮਲਕੋਟ।
ਹਿੰਦੂ ਮਲਕੋਟ,
ਤੇ ਆਪਾਂ ਬਾਈ ਦੀਪ ਤੋਂ ਜਾਣਕਾਰੀ ਲੈ ਕੇ ਦਿੰਨੇ ਆ ਇੱਥੋਂ ਦੀ ਖੇਤੀ ਬਾਰੇ, ਕਿੰਨੀ ਵਾਰੀ ਆ, ਕਿਹੜੀ ਕਿਹੜੀ ਫਸਲ ਲਾਉਂਦੇ ਆ ਇੱਥੇ ਬਾਈ ਹੋਰੀ। ਪਹਿਲਾਂ ਤਾਂ ਮੋਘਾ ਕਰੋ ਚੈੱਕ, ਖੜਕਾ ਕਰਦਾ ਪੂਰਾ, ਇੰਨਾ ਕੁ ਜ਼ਿਆਦਾ ਪਾਣੀ ਆ ਵੀ ਮੈਨੂੰ ਲੱਗਦਾ ਆਪਣੇ ਪੰਜਾਬ ਦੇ ਵਿੱਚ ਵੀ ਨਹੀਂ ਇੰਨਾ ਮੋਘਾ ਹੋਣਾ। ਆ ਪਹਿਲਾਂ ਤੁਸੀਂ ਪਾਣੀ ਦੇਖ ਲਓ ਤੇ ਆਪਾਂ ਦੀਪ ਨਾਲ ਕਰਦੇ ਆਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਹੋਰ ਦੀਪ ਕਾਇਮ ਆ ਸਿਹਤਾਂ ਬਾਈ?
ਹੋ ਵਧੀਆ ਬਾਈ, ਜਮਾਂ ਕਾਇਮ ਪੂਰੀਆਂ।
ਤੇ ਦੀਪ ਬਾਈ, ਜੇ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ, ਆਪਾਂ ਕਿਹੜੀ ਜਗ੍ਹਾ ਤੇ ਖੜੇ ਆ ਬਾਈ?
ਬਾਈ ਆਪਾਂ ਖੜੇ ਆ ML feeder ਤੇ।
ਜੀ।
ਠੀਕ ਹੈ, ਗੰਗ ਨਹਿਰ ਫੀਡਰ, ML ਨਹਿਰ ਦਾ 6B ਚੱਕ ਦਾ ਮੋਘਾ।
ਜੀ।
ਠੀਕ ਹੈ ਜੀ। ਇਹ ਪਿੰਡ ਹਿੰਦੂ ਮਲਕੋਟ ਤੇ ਕੋਠਾ ਦੇ ਵਿਚਾਲੇ ਆਉਂਦਾ। ਕੋਠਾ ਪਿੰਡ ਦੇ ਵਿਚਾਲੇ।
ਠੀਕ ਆ ਬਾਈ। ਜੀ। ਤੇ ਜੇ ਆਪਾਂ ਮੋਘੇ ਦੀ ਗੱਲ ਕਰੀਏ ਬਾਈ, ਕਿੰਨੇ ਮਿੰਟ ਵਾਰੀ ਦੇ ਆ ਇੱਥੇ ਵਿੱਘੇ ਦੇ?
ਇੱਥੇ ਵਿੱਘੇ ਦੇ 8 ਮਿੰਟ ਵਾਰੀ ਆ ਬਾਈ।
8 ਮਿੰਟ ਵਿੱਘੇ ਦੀ।
ਹਾਂਜੀ, 8, ਹਾਂਜੀ।
ਠੀਕ ਆ। ਤੇ ਕਿੰਨਾ ਵਾਹਣ ਲਾ ਦਿੰਦਾ ਬਾਈ?
8 ਬਾਈ ਮਰੱਬੇ ਦੀ ਵਾਰੀ ਨਾਲ 6-7 ਵਿੱਘੇ ਥਾਂ ਭਰ ਦਿੰਦਾ ਰੌਣੀ ਦਾ।
ਇੱਕ ਮਰੱਬੇ ਦੀ ਵਾਰੀ ਨਾਲ 6-7 ਵਿੱਘੇ ਖੁੱਲਾ ਭਰ ਦਿੰਦਾ।
ਹਾਂ ਹਾਂ ਹਾਂਜੀ, ਖੁੱਲਾ।
ਠੀਕ ਆ, ਠੀਕ ਆ। ਤੇ ਜੇ ਹੁਣ ਆਪਾਂ ਦੇਖੀਏ ਬਾਈ ਦੀਪ, ਇਸ ਵਕਤ ਜਿਹੜਾ ਆਪਾਂ ਕਹੀਏ ਵੀ ਕਿਹੜੀ ਕਿਹੜੀ ਫਸਲ ਆਪਣੇ ਇੱਥੇ?
ਇਸ ਵਕਤ ਬਾਈ ਆਪਣੇ ਸਾਉਣੀ ਦੀ ਫਸਲ ਹੈਗੀ ਆ, ਮੂੰਗੀ ਆ, ਬਾਜਰਾ ਹੈ ਤੇ ਨਰਮਾ ਤੇ ਗਵਾਰਾ, ਚਾਰ ਫਸਲਾਂ ਜੀ।
ਜੀ। ਕਿਵੇਂ ਆ ਬਾਈ ਫਸਲ? ਜਿਵੇਂ ਤੁਸੀਂ ਦੱਸ ਰਹੇ ਸੀ ਵੀ ਮੀਂਹ ਜ਼ਿਆਦਾ ਪੈ ਰਿਹਾ।
ਫਸਲਾਂ ਬਾਈ ਫਿਲਹਾਲ ਬਹੁਤ ਵਧੀਆ ਖੜੀਆਂ ਸੀ ਪਹਿਲਾਂ ਤਾਂ, ਪਰ ਰੱਬ ਦੀ ਮਿਹਰ ਹੁਣ ਹੋਵੇ ਤਾਂ ਗੱਲ ਆ। 4 ਦਿਨ ਹੋ ਗਏ ਬਾਈ ਲਗਾਤਾਰ ਮੀਂਹ ਪਈ ਜਾਂਦਾ।
ਅੱਛਾ
ਨਾ ਤਾਂ ਮੂੰਗੀ ਨਾ ਮੀਂਹ ਲਵੇ, ਨਾ ਗਵਾਰਾ ਲਵੇ।
ਜੀ।
ਬਾਜਰੇ ਨੂੰ ਕੋਈ ਚੱਕਰ ਨਹੀਂਗਾ ਤੇ ਨਰਮਾ ਦੇ ਫੁੱਲ ਫੁੱਲ ਕੱਢੂਗਾ। ਨਰਮੇ ਫੁੱਲਾਂ 'ਚ ਪਾਣੀ ਪੈ ਜਾਂਦਾ ਜਦੋਂ, ਫੁੱਲ ਮਰ ਜਾਂਦੇ ਬਾਈ, ਨੁਕਸਾਨ ਹੀ ਆ।
ਬਿਮਾਰੀ ਤੋਂ ਬਚਾ ਬਾਈ?
ਹਾਂ, ਬਿਮਾਰੀ ਤਾਂ ਹਜੇ ਤੱਕ ਬਚਤ ਹੈ, ਹਜੇ ਤੱਕ ਕੋਈ ਗੁਲਾਬੀ ਸੁੰਡੀ ਨਹੀਂ ਹੈਗੀ।
ਠੀਕ ਆ।
ਠੀਕ ਹੈ, ਹੋਰ ਪਹਿਲਾ ਮੱਛਰ ਤਾਂ ਮਾੜਾ ਮੋਟਾ ਹੈ ਹੀ ਹੈ, ਉਹ ਤਾਂ ਫਿਰ ਦਵਾਈ ਹੋ ਹੀ ਜਾਂਦੀ, ਉਹ ਕੋਈ ਚੱਕਰ ਨਹੀਂ।
ਤੇ ਮੂੰਗੀ ਦੀ ਵੀ ਤੁਸੀਂ ਦੱਸ ਰਹੇ ਸੀ ਵੀ ਦੂਜੀ ਵਾਰੀ ਖੇਤੀ ਕਰੀ ਆ ਬਾਈ?
ਹਾਂ, ਆਪਣੀ ਆਪਾਂ ਦੂਜੀ ਵਾਰੀ ਖੇਤੀ ਹੈ ਬਾਈ। ਪਹਿਲਾਂ ਆਪਾਂ ਵੱਢ ਲਈ ਸੀਗੀ, 4.5 ਕਿੱਲੇ ਥਾਂ ਸੀ ਆਪਣਾ ਤੇ ਆਪਾਂ 2 ਕੁਇੰਟਲ 10 ਕਿੱਲੋ ਹਿਸਾਬ ਤੇ ਵਿੱਘੇ ਨਿਕਲੀ ਸੀਗੀ ਤੇ 7050 ਰੁਪਏ ਵੇਚ ਕੇ ਤੇ ਕੁਛ ਮਤਲਬ ਮਸ਼ੀਨ ਨਾਲ ਵੱਢੀ ਕਿ ਫਲੀਆਂ ਡਿੱਗ ਪੈਂਦੀਆਂ ਮਾੜੀ ਮੋਟੀਆਂ, ਨਾਜ਼ੁਕ ਹੁੰਦੀਆਂ।
ਅੱਛਾ। ਹੂੰ ਹੂੰ।
ਫਿਰ ਮੈਂ ਦੁਬਾਰਾ ਕਿੱਲੋ ਬੀਜ ਪਾ ਕੇ, 1.5 ਕਿੱਲੋ ਪਾ ਕੇ ਦੁਬਾਰਾ ਬੀਜਤੀ ਸੀ, ਵਧੀਆ ਖੜੀ ਹੈ ਮੂੰਗੀ।
ਹੁਣ ਵਧੀਆ ਖੜੀ ਆ।
ਹਾਂਜੀ ਹਾਂਜੀ।
ਠੀਕ ਆ। ਤੇ ਜਿਹੜਾ ਆਹ ਬਾਈ ਬਾਜਰਾ, ਇਹ ਕਿੰਨਾ ਕੁ ਹੋ ਜਾਂਦਾ ਵਿੱਘੇ ਦਾ?
ਇਹ 12 ਵਜੇ 10 ਤੋਂ 12 ਕੁਇੰਟਲ ਹੋ ਜਾਂਦਾ।
10 ਤੋਂ 12। ਤੇ ਇਹਦਾ ਕੀ ਰੇਟ ਰਹਿੰਦਾ ਬਾਈ ਬਾਜਰੇ ਦਾ?
ਹਾਂ, 2200 ਰੁਪਏ ਕੁਇੰਟਲ ਆ ਬਾਈ।
2200 ਰੁਪਏ ਕੁਆਂਟਲ।
ਹਾਂਜੀ।
ਤੇ ਜੇ ਆਪਾਂ ਦੇਖੀਏ ਬਾਈ ਨਰਮੇ ਦਾ, ਜਿਵੇਂ ਚੰਗੀ ਫਸਲ ਲੱਗ ਜਾਏ, ਕਿੰਨਾ ਕੁ ਔਸਤ ਪੈ ਜਾਂਦੀ ਆ ਵਿੱਘੇ ਦੀ?
ਬਾਜਰੇ ਦੀ?
ਹਾਂ,
ਬਾਜਰੇ 10 ਕੁਇੰਟਲ ਵਿੱਘੇ ਦਾ ਹੋ ਜਾਂਦਾ ਵੀਰੇ। ਠੀਕ ਹੈ, 2200 ਨੂੰ ਵੇਚ ਗਿਆ।
10 ਕੁਆਂਟਲ
ਇੱਕ ਦੋ ਸਪਰੇਆਂ ਹੁੰਦੀਆਂ ਤੇ ਇੱਕ ਤਾਂ ਕੋਰਾਜਨ ਹੋ ਜਾਂਦੀ ਹੈ ਸੁੰਡੀ ਤੋਂ, ਠੀਕ ਹੈ, ਲੰਮੇ ਟਾਈਮ ਵਾਲੀ, ਇੱਕ ਹੋ ਜਾਂਦੀ ਹੈ ਪਰਫੈਨੋ ਪਲੱਸ ਹੈਪਰ।
ਜੀ। ਜੀ। ਤੇ ਜੇ ਆਪਾਂ ਬਾਈ ਵਿੱਘੇ ਦਾ ਠੇਕਾ ਦੇਖੀਏ, ਕੀ ਰੇਟ ਚੱਲਦਾ ਵਿੱਘੇ ਦਾ ਇੱਥੇ?
ਬਸ। ਠੇਕਾ ਬਾਈ 18,000 ਰੁਪਏ, 6 ਵੀ ਚੱਕ ਦਾ ਠੇਕਾ 18,000 ਰੁਪਏ।
18,000 ਰੁਪਏ ਵਿੱਘੇ ਦਾ, 6 ਵੀ ਚੱਕ।
ਹਾਂਜੀ।
ਠੀਕ ਆ। ਤੇ ਸਾਡੇ ਤਾਂ ਪੰਜਾਬ ਦੇ ਵਿੱਚ 8 ਕਨਾਲਾਂ ਦਾ 80,000 ਰੁਪਈਆ।
ਬਾਈ ਤੁਹਾਡੇ ਝੋਨਾ ਹੁੰਦਾ, ਪਾਣੀ ਹੈ ਤੁਹਾਡੇ ਮੋਟਰਾਂ, ਇੱਥੇ ਮੋਟਰਾਂ ਦਾ ਸਾਧਨ ਹੈ ਨਹੀਂ, ਇੱਥੇ ਖਾਰਾ ਪਾਣੀ ਹੈ ਬਾਈ ਸਾਡੇ ਬੋਰਾਂ ਦਾ।
ਠੀਕ ਆ। ਵੀ ਜ਼ਿਆਦਾਤਰ ਜਿਹੜੀ ਖੇਤੀ ਆ ਉਹ ਮੋਘੇ ਦੇ ਪਾਣੀ ਤੇ ਨਿਰਭਰ ਆ
ਠੀਕ, ਹਾਂ, ਮੋਘੇ ਪਾਣੀ ਨਾਲ ਸਿਰ ਨਿਰਭਰ, ਨਹਿਰ ਦੇ ਸਿਰ ਤੇ ਨਿਰਭਰ ਹੈ ਬਾਈ, ਗੰਗ ਨਹਿਰ ਦੇ ਸਿਰ ਤੇ ਜੀ ਬਸ।
ਜ਼ਿਆਦਾ। ਜੇ ਦੇਖੀਏ ਬਾਈ, ਇਹ ਫਿਰ ਮੋਘੇ ਕਿੰਨਾ ਕੁ ਟਾਈਮ ਹੋ ਗਿਆ ਲੱਗਿਆ ਨੂੰ ਇੱਥੇ?
ਬਹੁਤ ਪੁਰਾਣੇ ਮੋਘੇ ਬਾਈ ਇਹ ਤਾਂ।
ਪੁਰਾਣੇ ਮੋਘੇ ਆ।
ਹਾਂ,
ਠੀਕ ਆ। ਤੇ ਜੇ ਆਪਾਂ ਹੁਣ ਦੇਖੀਏ ਬਾਈ, ਮੰਨ ਲਓ ਵੀ ਮੂੰਗੀ ਤੋਂ ਬਾਅਦ ਫਿਰ ਇਸ ਤੋਂ ਬਾਅਦ ਕਿਹੜੀ ਫਸਲ ਬੀਜੋਗੇ?
ਮੂੰਗੀ ਤੋਂ ਬਾਅਦ ਬਾਈ ਕੋਈ ਛੋਲੇ ਲਾ ਦੂਗਾ, ਕੋਈ ਸਰੋਂ ਲਾ ਦੂਗਾ, ਕੋਈ ਕਣਕ, ਕੋਈ ਜੌਂ।
ਹੂੰ।
ਠੀਕ ਆ।
ਹਾਂ,
ਕਣਕ ਦੀ ਕਿੰਨੀ ਕੁ ਔਸਤ ਪੈ ਜਾਂਦੀ ਇੱਥੇ?
ਕਣਕ ਦੀ ਬਈ 15 ਕੁਇੰਟਲ ਤੱਕ ਔਸਤ ਪੈ ਜਾਂਦੀ ਹੈ, ਚੰਗੀ ਕਣਕ।
15 ਕੁਇੰਟਲ।
ਹਾਂ, ਔਸਤ ਹੈ।
ਠੀਕ ਆ।
ਹਾਂ,
ਤੇ ਜੇ ਆਪਾਂ ਬੈ ਦਾ ਰੇਟ ਦੇਖੀਏ ਬਾਈ, ਕੀ ਰੇਟ ਰਹਿੰਦਾ ਇਸ ਪਿੰਡ ਦਾ ਜੇ ਆਪਾਂ ਦੇਖੀਏ?
ਬੈ ਰੇਟ ਲੈਣੀ, ਬੈ ਦਾ ਰੇਟ ਬਾਈ ਹੈਗਾ, ਮੰਨ ਲਾ ਜਿਵੇਂ ਰੋਡ ਤੇ ਜ਼ਮੀਨ ਆ, ਰੋਡ ਤੇ 17-18 ਲੱਖ ਰੁਪਇਆ ਹੈਗਾ, ਮੰਨ ਲਾ ਆਸੇ ਪਾਸੇ ਥੋੜਾ ਸਾਈਡ ਤੇ ਉਹ ਥੋੜੇ ਘੱਟ ਜਾਂਦਾ ਬਸ।
ਹਾਂ ਜੀ, 17 ਤੋਂ 18 ਲੱਖ ਰੁਪਏ ਵਿੱਘੇ ਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਇੱਕ ਮਰੱਬੇ ਦੇ ਵਿੱਚ ਬਾਈ ਕਿੰਨੇ ਵਿੱਘੇ ਹੁੰਦੇ ਇੱਧਰ?
ਇੱਕ ਮਰਬੇ 25 ਵਿੱਘੇ ਹੁੰਦੇ ਬਾਈ।
25 ਵਿੱਘੇ।
ਹਾਂਜੀ
ਤੇ ਜੇ ਆਪਾਂ ਵਢਾਈ ਦੀ ਗੱਲ ਕਰੀਏ ਬਾਈ, ਜਿਵੇਂ ਮੂੰਗੀ ਦੀ ਵਢਾਈ, ਤੁਹਾਡੇ ਕੋਲ ਮਸ਼ੀਨ ਵੀ ਹੈ ਨਾ, ਕੀ ਰੇਟ ਚੱਲਦਾ ਰਹਿੰਦਾ ਫਿਰ?
ਹਾਂਜੀ ਹਾਂਜੀ। 800 ਰੁਪਏ ਵਿੱਘਾ ਵੱਢਦੇ ਆ ਬਾਈ।
800 ਰੁਪਏ ਵਿੱਘੇ ਦਾ।
ਹਾਂਜੀ।
ਤੇ ਕਣਕ ਦਾ ਬਾਈ?
ਕਣਕ ਦਾ ਵੀ 1000 ਰੁਪਏ ਵੀ ਲੈ ਲੈਂਦੇ ਆ ਡਿੱਗੀ ਵੇਖ ਕੇ, ਨਹੀਂ ਤਾਂ 800 ਰੁਪਏ 'ਚ ਬਚਤ ਹੋ ਜਾਂਦੀ ਬਾਈ ਯਾਰ।
800 ਰੁਪਏ ਵਿੱਘੇ ਦਾ।
ਹਾਂ, ਚੰਗੇ ਪੈਸੇ ਬਚ ਜਾਂਦੇ ਆ।
ਠੀਕ ਹੈ, ਠੀਕ ਆ। ਲੈ ਵੀ ਦੱਸਿਓ ਬਾਈ ਦੀਆਂ ਗੱਲਾਂ ਬਾਤਾਂ ਕਿਵੇਂ ਲੱਗੀਆਂ।
ਹੂੰ।
ਤੇ ਇਹ ਸੀ ਰਾਜਸਥਾਨ ਦੀ ਜਿਹੜੀ ਖੇਤੀ। ਆਪਾਂ ਤਕਰੀਬਨ 3-4 ਦਿਨ ਇੱਥੇ ਰਹਿਣਾ ਤੇ ਤੁਹਾਨੂੰ ਸਾਰੀ ਅਪਡੇਟ ਦੇਵਾਂਗੇ ਇੱਥੋਂ ਦੀ, ਕਿਸ ਤਰ੍ਹਾਂ ਦੇ ਜਿਹੜੀ ਖੇਤੀ ਕਰਦੇ ਆਪਣੇ ਕਿਸਾਨ ਭਰਾ ਨਾਲ।
ਹਾਂਜੀ।
ਤੇ ਆਪਣਾ ਬਹੁਤ ਪਿਆਰਾ ਮਿੱਤਰ ਆ ਬਾਈ ਦੀਪ ਦਾ ਲਾਂਭਾ ਵੀ ਸੀਗਾ ਵੀ ਸਾਡੇ ਕੋਲੇ ਆਉਂਦੇ ਨੇ, ਤੇ ਅੱਜ ਆਪਾਂ ਸਪੈਸ਼ਲ ਬਾਈ ਕੋਲੇ ਆਏ ਸੀ। ਬਾਈ ਦੀਆਂ ਗੱਲਾਂ ਬਾਤਾਂ ਕਿਵੇਂ ਲੱਗੀਆਂ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਤੇ ਆਹ ਬਾਈ ਇੱਥੋਂ ਦਾ ਹੈਗਾ ਮੋਘਾ, ਆਪਾਂ ਪਹਿਲਾਂ ਵੀ ਦੱਸਿਆ ਸੀ, 8 ਮਿੰਟ ਵਿੱਘੇ ਦੀ ਵਾਰੀ ਹੈ ਇੱਥੇ, ਤੇ ਪਾਣੀ ਬਹੁਤ ਜ਼ਿਆਦਾ, ਤੇ ਜ਼ਿਆਦਾਤਰ ਬਾਈ ਕਹਿੰਦਾ ਵੀ ਖੇਤੀ ਸਾਡੀ ਉਹ ਮੋਘੇ ਦੇ ਪਾਣੀ ਤੇ ਨਿਰਭਰ ਆ। ਵੀਡੀਓ ਸ਼ੇਅਰ ਜ਼ਰੂਰ ਕਰਿਓ।